ਪੁਲਸ ਨੂੰ ਭਾਲ ਬੜੇ ਜੋਰਾਂ ਉੱਤੇ ਨਹੀਂ ਘਰ ਘਰ ਨੌਕ ਹੁੰਦੀ ਡੋਰਾ ਉੱਤੇ ਨਹੀਂ ਆਪ ਪੁਲਸ ਨੂੰ ਭਾਲ ਬੜੇ ਜੋਰਾਂ ਉੱਤੇ ਨਹੀਂ ਘਰ ਘਰ ਨੌਕ ਹੁੰਦੀ ਡੋਰਾ ਉੱਤੇ ਨਹੀਂ ਸਾਡੀ ਮੌਤ ਵਾਲੇ ਦਿਨ ਨੂੰ ਕਈ ਬੈਠਿਆ ਨਹੀਂ ਮਿੱਤ ਕੇ ਸ਼ੂਟ ਦਾ ਅਡਰ ਮਿੱਤਰਾਂ ਨੂੰ ਗੋੜੀ ਧੋਖੇ ਨਾਲ ਮੱਜਣੀਆਂ ਪੈਠ ਤੇ ਸਾਨੂੰ ਸਰਕਾਰਾਂ ਫੀਲ ਹੈ ਜੀ ਚੰਗਾ ਸੁਣੋ ਪਲੱਸ ਜਿਹੜਾ ਚੰਗਾ ਕਰਦਾ ਉਹਨਾਂ ਨੂੰ ਐਪਰੀਸ਼ੀਏਟ ਜ਼ਰੂਰ ਕਰੋ ਉਹ ਫਿਰ ਹੋਰ ਚੰਗਾ ਤੁਹਾਡਾ ਜਿੰਨੇ ਵੀ ਸਾਡੇ ਭਰਾ ਪਹੁੰਚੇ ਨੇ ਪੱਤਰਕਾਰ ਵੀਰ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੇ ਆ ਤੁਹਾਡੇ ਚੈਨਲ ਦਾ ਤੇ ਅੱਜ ਸਾਡਾ ਗਾਣਾ ਰਿਲੀਜ਼ ਹੋਇਆ ਸ਼ੂਟ ਦਾ ਆਰਡਰ 2 ਜਿੱਦਾਂ ਕਿ ਮੇਰੇ ਪਹਿਲਾ ਗਾਣਾ ਨੂੰ ਸ਼ੂਟ ਦੇ ਆਰਡਰ ਨੂੰ ਤੁਸੀਂ ਪਿਆਰ ਦਿੱਤਾ ਉਹਨੂੰ ਦੇਖਦੇ ਹੋਏ ਸਾਡੇ ਮਿੰਟੂ ਹੀਰਾ ਵਾਲੇ ਜੀ ਦੀ ਇਹਨਾਂ ਦੀ ਕਲਮ ਨੂੰ ਤਾਂ ਸਾਰੀ ਦੁਨੀਆ ਜਾਣਦੀ ਹੈ ਭਾਜੀ ਉਹਨਾਂ ਨੂੰ ਤੇ ਮੈਂ ਆਪਣੇ ਆਪ ਨੂੰ ਬੜਾ ਭਾਗਾ ਵੜਾ ਸਮਝਦਾ ਕਿ ਮਿੰਟੂ ਭਾਜੀ ਦੀ ਕਰਮ ਦੇ ਵਿੱਚੋਂ ਪਰੋਏ ਹੋਏ ਮੋਤੀ ਮੈਨੂੰ ਗਾਉਣ ਲਈ ਮਿਲੇ ਨੇ ਸੋ ਭਾਜੀ ਨੇ ਲਿਖਿਆ ਸ਼ੂਟ ਦਾ ਆਰਡਰ 2 ਮੈਂ ਅਰਦਾਸ ਕਰੂੰਗਾ ਔਰ ਤੁਹਾਡੇ ਚਰਨਾਂ ਵਿੱਚ ਮੇਰੀ ਬੇਨਤੀ ਹੈ ਸਾਰਿਆਂ ਦੇ ਜਿੱਦਾਂ ਤੁਸੀਂ ਮੇਰੇ ਪਹਿਲਾ ਗਾਣੇ ਨੂੰ ਪਿਆਰ ਦਿੱਤਾ ਹੈ ਮੇਰੇ ਸਿਰ ਦੇ ਉੱਪਰ ਹੱਥ ਰੱਖਿਆ ਮੇਰੇ ਭਰਾਵਾਂ ਨੇ ਇਦਾਂ ਹੀ ਸ਼ੂਟ ਦੇ ਆਰਡਰ 2 ਨੂੰ ਵੀ ਪਰ ਮਾ ਹੰਗਾਰਾ ਦੇਓ ਤੁਹਾਡੇ ਪਿਆਰ ਦੀ ਬਹੁਤ ਲੋੜ ਹੈ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ ਤੁਹਾਡੇ ਮਾਦੀ ਮਰਾਹੀਮੇ ਕਹਿ ਰਿਹਾ ਭਾਜੀ ਬਹੁਤ ਜ਼ਿਆਦਾ ਗੈਪ ਨਹੀਂ ਪਾਦਾ ਗਾਣੇ ਨੂੰ ਪਹਿਲਾਂ ਫਿਲਮ ਆਈ ਨੂੰ ਬਹੁਤ ਟਾਈਮ ਹੋ ਗਿਆ ਨਾ ਹਾਂਜੀ ਹਾਂਜੀ ਬਹੁਤ ਜ਼ਿਆਦਾ ਗੈਪ ਪੈ ਗਿਆ ਇਸ ਗਾਣੇ ਨੂੰ ਨਹੀਂ ਗਾਣੇ ਇਸ ਨੂੰ ਗੈਪ ਤਾਂ ਪੈ ਗਿਆ ਬਟ ਪਰ ਇਸ ਤੋਂ ਪਹਿਲਾਂ ਮੇਰੇ ਹੋਰ ਗਾਣੇ ਵੀ ਬਹੁਤ ਆਏ ਨੇ ਮਿੱਤਰਾਂ ਦਾ ਟਾਈਮ ਬੋਲਦਾ ਉਹ ਵੀ ਕਾਫੀ ਮਿਲੀਅਨ ਦੇ ਵਿੱਚ ਗਿਆ ਤੇ ਕੱਬੇ ਜੱਟ ਗਾਣਾ ਆਇਆ ਪਰ ਇਹ ਗਾਣਾ ਪਹਿਲਾਂ ਫਿਲਮ ਦੇ ਵਿੱਚ ਗਿਆ ਸ਼ੂਟਰ ਮੂਵੀ ਦੇ ਵਿੱਚ ਚਲੋ ਕੰਪਨੀਆਂ ਨੇ ਗਾਣੇ ਨੂੰ ਵੇਚ ਵਟ ਲਿਆ ਪਰ ਸਾਡੇ ਕਲਾਕਾਰਾਂ ਦੇ ਪਰਲੇ ਕੁਝ ਨਹੀਂ ਪਾਉਂਦੇ ਤੇ ਫਿਰ ਅਸੀਂ ਆਪਣਾ ਚੈਨਲ ਲਾਇਆ ਹੁਣ ਮੇਰਾ ਆਪਣੇ ਚੈਨਲ ਤੋਂ ਜਗਪਾਲ ਸੰਧੂ ਅਫੀਸ਼ੀਅਲ ਤੋਂ ਗਾਣਾ ਆ ਰਿਹਾ ਤੇ ਬਾਬਾ ਨਾਨਕ ਕਿਰਪਾ ਕਰੂਗਾ ਬਾਬਾ ਨਾਨਕ ਇਹਨਾਂ ਲੋਕਾਂ ਦੇ ਵਿੱਚ ਵਸਦਾ ਤੁਹਾਡੇ ਵਿੱਚ ਵਸਦਾ ਤੇ ਮੇਰੇ ਗਾਣੇ ਨੂੰ ਜਰੂਰ ਪਿਆਰ ਦਿਓ ਵੱਧ ਤੋਂ ਵੱਧ ਰੀਲਾਂ ਬਣਾਓ ਇੰਸਟਾਗ੍ਰam ਦੇ ਉੱਪਰ ਸ਼ੇਅਰ ਕਰਿਓ ਦੱਬ ਕੇ ਬਸ ਇਹੀ ਤੁਹਾਡੇ ਪਿਆਰ ਦੀ ਲੋੜ ਹੈ। ਹਥਿਆਰਾਂ ਨੂੰ ਕਿਉਂ ਅਸੀਂ ਪ੍ਰਮੋਟ ਕਰਦੇ ਹਾਂ ਜੀ? ਇਹ ਤਾਂ ਭਾਜੀ ਤੁਸੀਂ ਇਹ ਗੱਲ ਦੇਖੋ ਜਦੋਂ ਦੇ ਹਥਿਆਰਾਂ ਦੀ ਗੱਲ ਕਰਦੇ ਹਾਂ ਜਿਹੜਾ ਹੁਣ 150 ਮਿਲੀਅਨ ਕ੍ਰਾਸ ਕੀਤਾ ਉਸ ਗਾਣੇ ਨੂੰ ਲੋਕਾਂ ਨੇ ਪਿਆਰ ਦਿੱਤਾ ਉਸ ਗਾਣੇ ਨੂੰ ਤੇ ਉਸ ਗਾਣੇ ਦੇ ਅਕੋਰਡਿੰਗ ਹੀ ਅਸੀਂ ਉਹ ਸੋਚ ਕੇ ਗਾਣਾ ਬਣਾਇਆ ਹਥਿਆਰਾਂ ਨੂੰ ਹੀ ਪ੍ਰਮੋਟ ਕਰਦੇ ਅਸੀਂ ਜੋ ਲੋਕਾਂ ਦੀ ਡਿਮਾਂਡ ਆ ਉਸ ਉਸ ਚੀਜ਼ ਇੱਕ ਸੰਧੂ ਸਾਹਿਬ ਤੁਸੀਂ ਇਹ ਦੱਸਿਓ ਕਿ ਕਿਸ ਕੰਪਨੀ ਵੱਲੋਂ ਇਹ ਟੈਂਡਾ ਜਿਹੜੇ ਟਰੈਕ ਆ ਕੱਢਿਆ ਗਿਆ ਔਰ ਇਹਦੇ ਲੇਖਕ ਕੌਣ ਨੇ ਔਰ ਇਹਨੂੰ ਕੰਪੋਜ਼ ਕਿਨੇ ਕੀਤਾ ਔਰ ਡਾਇਰੈਕਟ ਕਿਨੇ ਕੀਤਾ ਇਹਨੂੰ ਜੀ ਇਹ ਮੇਰੀ ਆਪਣੀ ਕੰਪਨੀ ਹੈ ਜਗਪਾਲ ਸੰਧੂ ਅਫੀਸ਼ੀਅਲ ਚੈਨਲ ਹੈ ਮੇਰਾ ਆਪਣਾ ਉਸ ਦੇ ਉੱਪਰ ਆਇਆ ਤੇ ਇਹਨਾਂ ਨੂੰ ਲਿਖਿਆ ਸਾਡੇ ਮਿੰਟੂ ਭਾਜੀ ਨੇ ਔਰ ਮਿਊਜ਼ਿਕ ਕੀਤਾ ਲੱਕੀ ਅਪਰਾ ਜੀ ਜੋ ਕਿ ਬਹੁਤ ਹੀ ਅੱਛੇ ਮਿਊਜ਼ਿਕ ਡਾਇਰੈਕਟਰ ਨੇ ਸਾਡੇ ਭਾਜੀ ਔਰ ਸਾਡੇ ਕਮਲ ਲਤਾੜਾ ਜੀ ਜਿਨ੍ਹਾਂ ਨੇ ਇਹਦੀ ਵੱਖ-ਵੱਖ ਲੋਕੇਸ਼ਨਾਂ ਦੇ ਉੱਪਰ ਵੀਡੀਓ ਬਣਾਈ ਹੈ ਭਾਜੀ ਉਹਨਾਂ ਨੇ ਤੇ ਬਾਕੀ ਸਾਰੀਆਂ ਗੱਲਾਂ ਮਿੰਟੂ ਭਾਈ ਦੱਸਣਗੇ ਸਾਡੇ ਵੱਡੇ ਭਰਾ ਬੈਠੇ ਨੇ ਨਾਲ ਆਜੋ ਭਾਈ ਮਿੰਟੂ ਭਾਈ ਤੁਸੀਂ ਦੱਸੋ ਕਿ ਕਿਉਂਕਿ ਅੱਜ ਕੱਲ੍ਹ ਦੌਰ ਜਿਹੜਾ ਆ ਹਥਿਆਰਾਂ ਤੇ ਗਾਣੇ ਦਾ ਜ਼ਿਆਦਾ ਚੱਲ ਰਿਹਾ ਤੇ ਆਪਾਂ ਕਿਉਂ ਨਾ ਵੀ ਆਉਣ ਵਾਲੀ ਪੀੜ੍ਹੀ ਨੂੰ ਕੀ ਮੈਸੇਜ ਦਈਏ ਵੀ ਉਹ ਹਥਿਆਰਾਂ ਦੀ ਬਜਾਏ ਉਹਨਾਂ ਦੇ ਨਾਲ ਇੱਕ ਏਦਾਂ ਦਾ ਟਰੈਕ ਵੀ ਹੋਣਾ ਚਾਹੀਦਾ ਜਿਹੜਾ ਲੋਕਾਂ ਦਾ ਜਿਹੜਾ ਨੌਜਵਾਨਾਂ ਦਾ ਰੁਝਾਨ ਹੈ ਨਸ਼ਿਆਂ ਤੋਂ ਹਟ ਕੇ ਕਿਸੇ ਜਿਮ ਵੱਲ ਪਾਸੇ ਨੂੰ ਵਝਾਣਾ ਚਾਹੀਦਾ ਦੇਖੋ ਜੀ ਮੇਰੇ ਗੀਤ ਹਰ ਤਰ੍ਹਾਂ ਦੇ ਆਏ ਆ ਆ ਪਹਿਲਾ ਗੀਤ ਆ ਜਿਹੜਾ ਆਇਆ ਆ ਇਹ ਜੇ ਅਸੀਂ ਪੂਰਾ ਸੋਚ ਸਮਝ ਕੇ ਲਿਖਿਆ ਕੋਈ ਵਿੱਚ ਉਦੋਂ ਦਾ ਸ਼ਬਦ ਨਹੀਂ ਜਿਹੜਾ ਭੜਕਾਉ ਹੋਵੇ ਇਹ ਕਿਸੇ ਨੌਜਵਾਨ ਦੀ ਸਟੋਰੀ ਆ ਵੀ ਜਿਸ ਤੈਨੂੰ ਪਤਾ ਕਈ ਵਾਰੀ ਤੱਕਾ ਹੋ ਜਾਂਦਾ ਇਹ ਅਸੀਂ ਵੀਡੀਓ ਵਿੱਚ ਵੀ ਹੋਈ ਦਿਖਾਇਆ ਬਾਕੀ ਮੇਰੀ ਖਾਸ ਬੇਨਤੀ ਤੈਨੂੰ ਪ੍ਰੈਸ ਵਾਲਿਆਂ ਨੂੰ ਆ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਤੁਸੀਂ ਵੀ ਥੋੜਾ ਜਿਹਾ ਗੌਰ ਕਰਿਓ ਚੰਗੇ ਗੀਤ ਬਹੁਤ ਆਉਂਦੇ ਆ ਉਹਨਾਂ ਦਾ ਤੁਹਾਡਾ ਧਿਆਨ ਵੀ ਘਟ ਜਾਂਦਾ ਸਾਰਿਆਂ ਦਾ ਇਸ ਗੱਲ ਦੀ ਮੈਂ ਤਾਂ ਤੁਹਾਨੂੰ ਮਾਫੀ ਚਾਹੁੰਦਾ ਆ ਚੰਗੇ ਗੀਤ ਮੇਰੇ ਸੁਣ ਕੇ ਦੇਖੋ ਤੁਸੀਂ ਮੇਰਾ ਸਰਚ ਕਰ ਲਿਓ ਚੈਨਲ ਬਹੁਤ ਚੰਗੇ ਗੀਤ ਲਿਖਿਆ ਜਦੋਂ ਕੋਈ ਮਹਾਰਾਜ ਜਾਂ ਤਿੱਖਾ ਆਉਂਦਾ ਉਹ ਚਰਚਾ ਵਿੱਚ ਆ ਜਾਂਦੀ ਚੀਜ਼ ਪਰ ਜੇ ਤੁਸੀਂ ਚੰਗੇ ਗੀਤਾਂ ਨੂੰ ਤੁਸੀਂ ਪ੍ਰੈਸ ਵਾਲੇ ਅੱਗੇ ਲੈ ਕੇ ਆਉਂਗੇ ਤੇ ਹਰ ਇੱਕ ਬੰਦਾ ਮੈਂ ਕਿੰਨਾ ਵੀ ਉਹ ਇਸ ਬੰਦੇ ਨੂੰ ਤਰੂਗਾ ਮਿੰਟੂ ਜੀ ਮੈਂ ਇੱਥੇ ਆਣ ਲੱਗਾ ਸੀਗਾ ਮੈਂ ਤੁਹਾਨੂੰ ਇਹੀ ਪੁੱਛਣਾ ਚਾਹਣਾ ਵਾ ਜਿੱਦਾਂ ਤੁਹਾਡੇ ਅਕਸਰ ਹੀ ਸਾਡੇ ਗਾਣੇ ਉੱਦਾਂ ਵੀ ਸੁਣਦੇ ਰਹਿੰਦੇ ਆ ਤੁਹਾਡੇ ਬਾਈ ਵੀ ਉਹ ਵੀ ਦੇਖਦੇ ਰਹਿੰਦੇ ਆ ਪਰ ਤੁਸੀਂ ਕਿਸੇ ਹਥਿਆਰ ਨੂੰ ਨਹੀਂ ਪ੍ਰਮੋਟ ਕਰਦੇ ਸਭੇ ਚਾਰ ਹਮੇਸ਼ਾ ਗੀਤ ਗਾਏ ਆ ਤੁਸੀਂ ਮੇਰੇ ਭਾਈ ਹੁਣ ਉਹਦੇ 5 ਤਰੀਕ ਨੂੰ ਗੁਰੂ ਨਾਨਕ ਦੇਵ ਮਹਾਰਜ ਦੇ ਪ੍ਰਕਾਸ਼ ਪੁੱਤਰ ਸੁਖਸ਼ੰਦਰ ਸਿੰਘ ਦੇ ਭਾਈ ਦਾ ਗੀਤ ਮੈਂ ਮਤਲਬ ਧਾਰਮਿਕ ਰਾਜਾ ਸਮਝਾਰੇ ਮੇਰੇ ਧਾਰਮਿਕ ਉਥੇ 100 150 ਦੇ ਕਰੀਬ ਗੀਤ ਢਾਡੀਆਂ ਨੇ ਗਾਤਾ ਕਲਾਕਾਰਾਂ ਨੇ ਵੱਖਰੇ ਗਾਏ ਆ ਕਲੀਅਰ ਕੰਠ ਦਾ ਪਿੰਡ ਦੀਆਂ ਕੁੜੀਆਂ ਕਮਲਖਾਨੇ ਮਾਵਾਂ ਕਿੰਨੀਆਂ ਚੰਗੀਆਂ ਨੇ ਹਨਾ ਇੱਕ ਇੱਕ ਲਈ ਆ ਜੋ ਰੱਖ ਮਿੱਤਰੋ ਬੂੰਦ ਬੂੰਦ ਨੂੰ ਤਰਸੋਗੇ ਜੋ ਪਾਣੀ ਸਾਂਭਿਆ ਨਾ ਇਹ ਗੀਤਾਂ ਦਾ ਮੇਰੇ ਬਹੁਤ ਘੱਟ ਲੋਕਾਂ ਨੂੰ ਪਤਾ ਆ ਮੈਂ ਉਹ ਉਸੇ ਕਰਕੇ ਜੋਰ ਦੇ ਕੇ ਕਹਿ ਰਿਹਾ ਵੀ ਤੁਸੀਂ ਜਿਹੜੇ ਮੇਰੇ ਵੀਰ ਆ ਸਾਰੇ ਹਨਾ ਪ੍ਰੈਸ ਵਾਲੇ ਤੁਸੀਂ ਇਹਨਾਂ ਚੀਜ਼ਾਂ ਤੇ ਜੋਰ ਦਿਓ ਜਿਹੜੇ ਰਾਈਟਰ ਵਧੀਆ ਲਿਖਦੇ ਹੋ ਉਹਨਾਂ ਨੂੰ ਤੁਸੀਂ ਆਪ ਅੱਗੇ ਲੈ ਕੇ ਆਓ ਕਿਉਂਕਿ ਤੁਸੀਂ ਕਿਸੇ ਨੂੰ ਵੀ ਵਾਇਰਲ ਕਰ ਸਕਦੇ ਆ ਇਹ ਜਿਹੜਾ ਸ਼ੂਟ ਦਾ ਆਰਡਰ 2 ਵੀ ਕੀਤਾ ਇਹ ਕੋਈ ਭੜਕਾਉ ਨਹੀਂਗਾ ਇਹਦੀ ਪੂਰੀ ਗੀਤ ਵਿੱਚ ਸਟੋਰੀ ਵੀ ਅਰ ਸਾਰਾ ਕੁਝ ਦੱਸ ਦੋਗੀ ਕਲਾ ਕਲਾ ਸ਼ਬਦ ਵੀ ਦੱਸ ਦਊਂ ਵੀ ਕੀ ਇਸ ਗੀਤ ਦੀ ਕਹਾਣੀ ਹੈ ਕਿਉਂਕਿ ਤੁਹਾਡੇ ਪਹਿਲੇ ਜਿਹੜਾ ਤੁਸੀਂ ਪਹਿਲਾ ਸ਼ੂਟ ਵੱਲ ਲਿਖਿਆ ਸੀ ਸ਼ੂਟ ਦਾ ਆਰਡਰ ਉਹ ਬੜਾ ਲੋਕਾਂ ਨੂੰ ਪਸੰਦ ਵੀ ਆਇਆ ਤੇ ਕਿਉਂਕਿ ਸਾਡਾ ਵੀ ਮਕਸਦ ਇਹ ਆ ਕਿ ਅਸੀਂ ਕਹਿੰਦੇ ਆ ਕਿ ਜਿਹੜੀ ਪਬਲਿਕ ਤੱਕ ਵਧੀਆ ਸੁਨੇਹਾ ਜਾਵੇ ਔਰ ਤੁਹਾਡੇ ਆ ਕੇ ਨੁਖਾਰੀਆਂ ਨੂੰ ਬਹੁਤ ਬਹੁਤ ਧੰਨਵਾਦ ਉਹ ਇਦਾਂ ਦੇ ਸਿੰਗਰਾਂ ਦਾ ਵੀ ਧੰਨਵਾਦ ਜਿਹੜਾ ਲੋਕਾਂ ਨੂੰ ਵਧੀਆ ਨੌਜਵਾਨ ਨੂੰ ਵਧੀਆ ਸੰਦੇਸ਼ ਦੇ ਦੇਖੋ ਜੀ ਮੈਂ ਤੁਹਾਨੂੰ ਦੱਸਦਾ ਹਾਂ ਅਸਲ ਵਿੱਚ ਚਾਣਾ ਆਪਾਂ ਕਿਹ ਰਾਈ ਤੱਕ ਨਹੀਂ ਜਾਂਦੇ ਇਹ ਗੀਤ ਜਿਹੜੇ ਹਨ ਇਹ ਆਪਾਂ ਜਿਨ੍ਹਾਂ ਨੂੰ ਇਹ ਕਹਿੰਦੇ ਆ ਪੜਕਾਉ ਉਹ ਅਸਲ ਵਿੱਚ ਵੀਰ ਰਸ ਵਾਲੇ ਹੁੰਦੇ ਆ ਜੱਗਾ ਵੱਡਿਆਂ ਬੋਰਡ ਦੀ ਸ਼ਾਮਿਆਂ ਸੁੱਚਾ ਸੂਰਮਾ ਉਹ ਕੀ ਆ ਉਹ ਸਾਰੇ ਜੋਸ਼ ਵਾਲੇ ਗੀਤ ਤੇ ਇਹ ਵੀ ਜੋਸ਼ ਵਾਲੇ ਆ ਪਰ ਹੁਣ ਉਹ ਕਹਿਣ ਦਾ ਤਰੀਕਾ ਤੇ ਇੰਗੇਜ ਨਾਲੋਂ ਤਾਂ ਚੰਗਾ ਪਾ ਨਾ ਕਿ ਗੰਦ ਦਿਖਾਉਣ ਨਾਲੋਂ ਗੰਦਗੀ ਦਿਖਾਉਣ ਨਾਲੋਂ ਆਪਾਂ ਕੀ ਪੂਰੇ ਸਾਫ਼ ਉਦਰੇ ਹੋਣਗੇ ਗੀਤ ਜਿਹੜੇ ਹਨ ਸ਼ੁਰੂ ਤੋਂ ਆਉਂਦੇ ਆਏ ਹਰ ਤਰ੍ਹਾਂ ਦੇ ਆਉਂਦੇ ਰਹੇ ਆ ਪਰ ਹੁਣ ਉਹ ਕਈ ਵਾਰੀ ਇੱਕ ਜਿੱਦੇ ਆਪਾਂ ਮਗਰ ਪੈ ਜਾਂਦੇ ਆ ਤੇ ਉਹ ਕੋਈ ਵੇਸੇ ਹਾਂ ਹੁਣ ਤੱਕ ਤੁਸੀਂ ਕਿੰਨੇ ਗੀਤ ਲੈ ਚੁੱਕੇ ਆ ਸਰ ਮੇਰਾ ਵੀ 3350 ਵੀਰ ਰਿਕਾਰਡ ਹੋ ਚੁੱਕਾ ਹੈ ਜਿਹਦੇ ਵਿੱਚੋਂ 200 ਦੇ ਕਰੀਬ ਧਾਰਮਿਕ ਗੀਤ ਆ ਚਲੋ ਸੰਧੂ ਸਾਹਿਬ ਹੁਣ ਦੋ ਟੱਪੇ ਸਾਨੂੰ ਇਸ ਜਿਹੜੇ ਤੋਂ ਨਵੇਂ ਜਿਹੜਾ ਤੁਹਾਡਾ Song ਆ ਆ ਉਹਦੇ ਇਹ ਕਿਉਂਕਿ ਮਹਿਫਲ ਨੂੰ ਬਣਾਈਏ ਆਪਾਂ ਵੀ ਤੇ ਤੁਸੀਂ ਦੋ ਟੱਪੇ ਜ਼ਰੂਰ ਸਾਓ ਮਾਰਾ ਦੇ ਲੋ ਫਿਰ ਅੱਗੇ ਮੇਰੇ ਤੇ ਪਰਚੇ ਹੋਗੇ ਦੋ ਚਾਰ ਹੁਣ ਫੇਰ ਨਾ ਹੋ ਜੇ ਕਿਤੇ ਉਹ ਕਹਿੰਦੇ ਵੀ ਪੁਲਿਸ ਨੂੰ ਭਾਜੀ ਨੇ ਵੀ ਗੱਲਾਂ ਉਦਾਂ ਨੇ ਉਦਾਂ ਨਹੀਂ ਲਿਖਦੀਆਂ ਕਹਿੰਦੇ ਆਹ ਪੁਲਸ ਨੂੰ ਭਾਲ ਬੜੇ ਜੋਰਾਂ ਉੱਤੇ ਨਹੀਂ ਘਰ ਘਰ ਨੋਕ ਹੁੰਦੀ ਡੋਰਾ ਉੱਤੇ ਨਹੀਂ ਆਹ ਪੁਲਸ ਨੂੰ ਭਾਲ ਬੜੇ ਜੋਰਾਂ ਉੱਤੇ ਨਹੀਂ ਘਰ ਘਰ ਨੋਕ ਹੁੰਦੀ ਡੋਰਾ ਉੱਤੇ ਨਹੀਂ ਸਾਡੀ ਮੌਤ ਵਾਲੇ ਦਿਨ ਨੂੰ ਕਈ ਬੈਠੇ ਆ ਨੀ ਮਿੱਤ ਕੇ ਸ਼ੂਟ ਦਾ ਆڈر ਮਿੱਤਰਾਂ ਨੂੰ ਗੋਲੀ ਧੋਖੇ ਨਾਲ ਮੱਜਣੀਆਂ ਪਿੱਠ ਤੇ ਹਾਂ ਜੀ ਮਰੋ ਬਾਂਜੀ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਦੋਸਤ ਅੱਜ ਜਿਹੜਾ ਗਾਣਾ ਰਿਲੀਜ਼ ਹੋਣ ਲੱਗਾ ਤੇ ਇਸ ਤੇ ਮੌਕੇ ਤੁਸੀਂ ਕੋਈ ਲੋਕਾਂ ਨੂੰ ਅਪੀਲ ਕਰਨੀ ਚਾਹੋ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਸਾਡਾ ਛੋਟਾ ਵੀ ਜਪਾਲ ਸੰਧੂ ਬਹੁਤ ਵਧੀਆ ਜਿਹੜਾ ਗਾਇਕ ਆ ਪੰਜਾਬ ਦਾ ਬਹੁਤ ਨੌਜਵਾਨ ਗੱਭਰੂ ਆ ਜਿਹੜਾ ਪੂਰਾ ਇਹਦਾ ਪੰਜਾਬੀ ਮਾਂ ਬੋਲੀ ਨੂੰ ਜਿਹੜਾ ਸਾਡੇ ਦੁਨੀਆ ਤੱਕ ਬਚਾਉਂਦੇ ਨੇ ਤੇ ਨਾਲ ਮੇਰਾ ਵੀ ਮਿੰਟੂ ਹੀਰਾ ਵਾਲਾ ਜਿਹਨਾਂ ਦੀ ਕਲਮ ਤੋਂ ਲਿਖਿਆ ਗਿਆ ਆ ਜਿੰਨੇ ਵੀ ਮੇਰੇ ਸਰੋਤੇ ਆ ਮੇਰੇ ਵੀਰ ਦੇ ਸਾਰੇ ਜਿੱਥੇ ਤੇ ਪੰਜਾਬੀ ਬੈਠੇ ਨੇ ਇਹ ਗਾਣਾ ਸੁਣਨ ਸ਼ੂਟ ਦਾ ਅੱਡ ਟੂ ਦੱਬ ਕੇ ਸ਼ੇਅਰ ਕਰਨ ਤੇ ਇਹਨੂੰ ਲਾਈਕ ਕਰਨ ਇਹ ਹੀ ਸਾਰਿਆਂ ਨੂੰ ਮੇਰੇ ਵੱਲੋਂ ਸੰਦੇਸ਼ ਹੈ ਜੀ ਇੱਕ ਸੰਤੂਸਾਇ ਇੱਕ ਜਾਂਦੇ ਜਾਂਦੇ ਆਪਾਂ ਤੁਹਾਡੇ ਕੋਲ ਇੱਕ ਕੋਈ ਹੋਰ ਕੋਈ ਵਧੀਆ ਜਾਂ ਸੋਮ ਸਾਨੂੰ ਸਾਜਾ ਕਰ ਜੋ ਸਾਡੇ ਨਾਲ ਕਿਉਂਕਿ ਸ਼ਰੋਤਿਆਂ ਦਾ ਤੁਹਾਡੇ ਆਵਾਜ਼ ਚ ਜਿੰਨਾ ਦਮ ਹੈ ਇੰਨਾ ਕਿ ਮੈਂ ਕਹਿੰਦਾ ਮਾਰਗੋ ਬੜੀ ਵਧੀਆ ਤੁਹਾਨੂੰ ਕੁਦਰਤ ਨੇ ਨਿਯਮਤ ਬਖਸ਼ੀ ਆ ਆਵਾਜ਼ ਹੁਣ ਮੇਰੇ ਇੱਕ ਵਿਆਹ ਤੇ ਗਾਣਾ ਹੋਣ ਲੱਗਿਆ ਉਹ ਮੈਂ ਪਹਿਲਾਂ ਸੁਣਾਣਾ ਤੁਹਾਨੂੰ ਥੋੜੇ ਜਿਹੀ ਬੋਲ ਇਹ ਲੋਕ ਮੈਨੂੰ ਅਕਸਰ ਕਹਿੰਦੇ ਰਹਿੰਦੇ ਨੇ ਕਿ ਤੇਰੇ ਗਾਣੇ ਬੂਸਟ ਵਾਲੇ ਹੁੰਦੇ ਆ ਜਿਆਦਾ એનર્ਜੀ ਵਾਲੇ ਹੁੰਦੇ ਆ ਉਹ ਮੈਂ ਕਹਿੰਦਾ ਉਹਨਾਂ ਵੀ ਗਾਣੇ ਦੇ ਵਿੱਚ ਗੰਦਗੀ ਨਹੀਂ ਹੋਊਗੀ ਮੇਰੇ ਗਾਣੇ 'ਚ ਇਹ ਮੈਂ ਵਾਦਾ ਕਰਦਾ ਆਪਣੇ ਪੰਜਾਬ ਨਾਲ ਕਿ ਮੇਰੇ ਗਾਣੇ ਦੇ ਅੰਦਰ ਲੱੱਚਰ ਤਾਂ ਨਹੀਂ ਹੋਊਗੀ ਬੂਸਟ ਹੋਊਗਾ ਕੋਈ ਗੱਲ ਨਹੀਂ ਗੰਨਾਂ ਦਾ ਸਾਡੇ ਗੁਰੂ ਸਾਹਿਬ ਨੇ ਵੀ ਰੱਖਿਆ ਨੇ ਅਸੀਂ ਗੁਰੂ ਹਥਿਆਰ ਰੱਖਣਾ ਇੱਕ ਬੰਦੇ ਦਾ ਸੈਲਫ ਡਿਫੈਂਸ ਆ ਮੇਰੇ ਗਾਣੇ ਅਸੀਂ ਮੁੰਡਾ ਸੈਲਫ ਡਿਫੈਂਸ ਲਈ ਰੱਖਦਾ ਹਥਿਆਰ ਛੋਟੀ ਦਾ ਸਾਡੀਆਂ ਭੈਣਾਂ ਵੀ ਰੱਖਦੀਆਂ ਨੇ ਹਥਿਆਰ ਹਥਿਆਰ ਰੱਖਣਾ ਮਾੜੀ ਗੱਲ ਨਹੀਂ ਬਟ ਕਿਸੇ ਤੇ ਨਜਾਇਜ਼ ਉਹਨੂੰ ਕਰਨਾ ਕੋਈ ਨਸ਼ਾ ਕਰਨਾ ਉਹ ਮਾੜਾ ਕੰਮ ਆ ਹਥਿਆਰ ਤਾਂ ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਹਮੇਸ਼ਾ ਸਿਖਾਇਆ ਰੱਖਣਾ ਇਸ ਕਰਕੇ ਅਸੀਂ ਗਾਣਿਆਂ 'ਚ ਹਥਿਆਰ ਰੱਖਦੇ ਹਾਂ ਕੋਈ ਇਦਾਂ ਦੀ ਗੱਲ ਨਹੀਂ ਲੋਕ ਵੀ ਨਾਲ ਨੇ ਲੋਕ ਵੀ ਤਾਂ ਹੀ ਉਸ ਗਾਣੇ ਨੂੰ ਪਾਜੀ ਪਿਆਰ ਕਰਦੇ ਨੇ ਕਿਉਂਕਿ ਨਰਜੀ ਹੁੰਦੀ ਹੈ ਬੂਸਟ ਹੁੰਦੀ ਹੈ ਤੇ ਮੇਰਾ ਇੱਕ ਗਾਣਾ ਆਇਆ ਸੀਗਾ ਹੁਣ ਸੱਚ ਮੇਰਾ ਗਾਣਾ ਮੈਂ ਤੁਹਾਨੂੰ ਸੁਣਾਉਣ ਲੱਗਿਆ ਵਿਆਹ ਵਾਲਾ ਇੱਕ ਨਵਾਂ ਗਾਣਾ ਆ ਰਿਹਾ ਹੁਣ ਥੋੜੇ ਦਿਨਾਂ ਦੇ ਬਾਅਦ ਹੀ ਆਪਣੇ ਇਹਨਾਂ ਦੇ ਇਹ ਵੀ ਬਹੁਤ ਅੱਛੇ ਰਾਈਟਰ ਨੇ ਕਮਲ ਲਤਾੜਾ ਜੀ ਇਹਨਾਂ ਬਾਰੇ ਵੀ ਥੋੜੀ ਜੀ ਤੁਸੀਂ ਗੱਲ ਕਰੋ ਇੱਕ ਡਾਇਰੈਕਟਰ ਵੀ ਨੇ ਔਰ ਲ ਹਉ ਨੱਚ ਲੈਣ ਦੇ ਤੇ ਪੱਬ ਚੱਕ ਲੈਣ ਦੇ ਆਉ ਨੱਚ ਲੈਣ ਦੇ ਤੇ ਪੱਬ ਚੱਕ ਲੈਣ ਦੇ ਓ ਨੱਚ ਲੈਣ ਦੇ ਤੇ ਪੱਬ ਚੱਕ ਲੈਣ ਦੇ ਆਪਣੇ ਵਿਆਹ ਦੇ ਵਿੱਚ ਨੱਚ ਲੈਣ ਦੇ ਆਉ ਨੱਚ ਲੈਣ ਦੇ ਤੇ ਪੱਬ ਚੱਕ ਲੈਣ ਦੇ ਆਪਣੇ ਵਿਆਹ ਦੇ ਵਿੱਚ ਨੱਚ ਲੈਣ ਦੇ ਚਲੋ ਬਹੁਤ ਬਹੁਤ ਧੰਨਕਤੂ ਧੰਨਕਤੂ ਸਾਹਿਬ ਨਾਲ ਗੱਲਬਾਤ ਕਰਾਂਗੇ ਅਸੀਂ